ਧੀਰੇ ਓਏ, ਪੰਡ ਚਕਾ ਕੇ ਨਾਲੇ ਕੰਡਾ ਲੈ ਆਈ।
ਉਹ ਕੰਡੇ ਨੂੰ ਕੀ ਆ, ਮੈਂ ਤਾਂ ਨਾ ਰੁੱਕਾ ਪੁੱਕਾ ਹੀ ਪੈਂਤੀ ਕਿਲੋ ਕਰ ਲਾ।
ਉਹ ਨਹੀਂ ਨਹੀਂ ਯਾਰ, ਤੋਲ ਲਗੇ, ਕਈ ਵਾਰ ਵੱਧ ਹੁੰਦੀ ਆ। ਲੈ, ਚਾਲੀ ਕਿਲੋ ਹੋ ਗਈ।
ਠੀਕ ਆ, ਤੇ ਕੱਲ ਨੂੰ ਵੀ ਲੈ ਜੀ।
ਠੀਕ ਆ, ਤੇ ਪੈਸੇ ਕੱਲ ਨੂੰ ਹੀ ਕਰ ਲਾਂਗੇ।
ਜੇ ਹੈਗੇ ਤਾਂ ਦੇ ਜਾ ਯਾਰ।
ਚਲ ਐਂ ਕਰ ਕੇ ਦੋ ਸੌ ਲੈ ਲਾ।
ਹਾਂ, ਦੋ ਤਾਂ ਬਹੁਤ ਆ।
ਆ ਲੈ, ਚਕਾ ਦੇ।
ਇਸੇ ਟਾਈਮ ਹੀ ਆ ਜੀ ਕੱਲ ਨੂੰ, ਫਿਰ ਮੈਂ ਬਾਹਰ ਅੰਦਰ ਜਾਣਾ ਹੁੰਦਾ।
ਚੰਗਾ ਚੰਗਾ। ਯਾਰ ਧੀਰੇ, ਤੇਰੀ ਤੂੜੀ ਥੋੜੀ ਰਹਿੰਦੀ ਲੱਗਦੀ ਆ ਮੈਨੂੰ, ਆਇਆ ਤੇਰੇ ਕੋਲ ਪਸ਼ੂ ਵੀ ਵੱਧ ਆਇਆ ਨਾ ਕਿਤੇ ਮੁੱਕ ਜੇ, ਮੁੜ ਕੇ ਤੈਨੂੰ ਔਖਾ ਹੋ ਜੇ।
ਉਹ ਨਹੀਂ ਨਹੀਂ, ਮਾਰੂ ਵਾਲੇ ਖੇਤ ਮੇਰੀਆਂ ਦਾ ਵੀਹ ਟਰਾਲੀਆਂ ਦਾ ਕੁੱਪ ਲਿਪਿਆ ਪਿਆ, ਮੇਰੇ ਕੋਲੇ ਨਹੀਂ ਘਟਦੀ, ਤੂੰ ਲੈ ਜਾ।
ਓਏ ਐਂ ਕਰ ਫਿਰ, ਆਹ ਸਾਰੀ ਤੂੜੀ ਮੈਨੂੰ ਇਕੱਠੀ ਚਕਾ ਦੇ, ਐਵੇਂ ਪੰਜ ਪੰਜ ਜਾਂਦਾ ਮੈਂ ਵੀ ਭੈੜਾ ਲੱਗਦਾ, ਇੱਕ ਦਿਨ 'ਚ ਹੀ ਕੰਮ ਨਿਬੇੜ ਦਾਂਗੇ ਤੇਰਾ।
ਨਹੀਂ ਨਹੀਂ, ਇਕੱਠੀ ਨਹੀਂ, ਤੂੰ ਪੰਡ ਪੰਡ ਦੋ ਦੋ ਪੰਡਾਂ ਕਰਕੇ ਲੈ ਜਾਇਆ ਕਰ, ਇੰਨੇ ਨਾਲ ਮੇਰਾ ਸਰਕਲ ਚੱਲਦਾ ਰਹਿੰਦਾ ਯਾਰ।
ਕਿਹੜਾ ਸਰਕਲ ਓਏ?
ਉਹ ਨਹੀਂ ਨਹੀਂ, ਹੈਗਾ ਕੋਈ। ਚੱਲ ਬਾਈ, ਬੋਦਕਾ ਦੀ ਬੋਤਲ ਦਿਓ ਯਾਰ, ਅੱਜ ਪੈਸੇ ਨਹੀਂ, ਕੱਲ ਨੂੰ ਲੈ ਲਿਓ।
ਬਾਈ ਨਹੀਂ, ਧਾਰ ਨਹੀਂ ਮਿਲਦੀ, ਨਗਦ ਆ ਤੇ ਲੈ ਜਾ, ਨਹੀਂ ਧਾਰ ਨਹੀਂ ਮਿਲਦੀ ਗੀ, ਬੰਦ ਆ ਧਾਰ।
ਠੀਕ ਹੈ ਜੀ।
ਆ ਇੱਕ ਸੌਂਫੇ ਦੀ ਬੋਤਲ ਦਿਓ ਜੀ।
ਵਾਹ ਤੇਰੇ, ਬੋਤਲ ਲੈਣ ਮੇਰੀ ਤੇਰੇ ਕੋਲੇ ਪੈਸੇ ਆ ਗਏ ਤੇ ਮੇਰੇ ਤੂੜੀ ਵਾਲੇ ਪੈਸੇ ਤਾਂ ਦੇ ਜਾ ਯਾਰ। ਅੱਗੇ ਤਾਂ ਦੂਜੇ ਦਿਨ ਦੇ ਦਿੰਦਾ ਸੀ, ਹੁਣ ਪੰਦਰਾਂ ਦਿਨ ਹੋ ਗਏ ਪੈਸੇ ਨਹੀਂ ਦਿੱਤੇ, ਮੇਰਾ ਸਾਰਾ ਸਰਕਲ ਖਰਾਬ ਹੋਇਆ ਪਿਆ, ਮੈਂ ਰਾਸ਼ਨ ਲਿਆਉਣ ਨੂੰ ਬੈਠਾ ਯਾਰ।
ਉਹ ਰਾਸ਼ਨ ਤੂੰ ਠੇਕੇ ਤੋਂ ਲੈ ਜਾਣਾਗਾ?
ਠੇਕੇ ਤੇ ਤਾਂ ਮੈਂ ਊਂ ਬੈਠਾ।
ਕਿੰਨੇ ਬਣਦੇ ਆ?
ਰੁਪਈਆ ਅੱਠ ਸੌ ਬਣਦਾ ਮੇਰਾ।
ਆ ਲੈ ਹਜ਼ਾਰ। ਦਿਓ ਜੀ ਬੋਤਲ।
ਆਲਾ ਵੀ ਧਾਰ ਨਹੀਂ ਨਾ ਤੂੰ ਦਿੰਦਾ ਸੀ, ਹੁਣ ਤਿੰਨ ਇਕੱਠੀਆਂ ਹੀ ਦੇ ਦੇ, ਨਿੱਤ ਨਿੱਤ ਆਉਣਾ ਮੈਨੂੰ ਵੀ ਔਖਾ ਲੱਗਦਾ। ਉਹ ਰੁਕੀ ਬਾਈ ਓਏ, ਰੁਕੀ।
ਹਾਂ।
ਉਹ ਯਾਰ, ਆਪਣੇ ਪਿੰਡ ਅੱਜ ਤੂੜੀ ਵਾਲਾ ਭੌਂਗਾ ਆ ਤੇ ਕਿਹਦੇ ਭਰੀ ਜਾਂਦੇ ਆ ਭਲਾ ਉਹ?
ਉਹ ਤੂੰ ਤੂੜੀ ਵਾਲਾ ਭੰਗ ਪੁੱਛ ਕੇ ਹੀ ਕਰਨਾ ਯਾਰ, ਕਿਹਦੇ ਮਰਜ਼ੀ ਆਇਆ ਹੋਵੇ, ਤੇਰੇ ਕੋਲ ਕਿਹੜਾ ਤੂੜੀ ਆ ਵੇਚਣ ਨੂੰ?
ਤੂੜੀ ਤੂੜੀ ਦੇ ਪਤੰਦਰਾ ਮੇਰੇ ਭਰੇ ਪਏ ਆ ਅੰਦਰ। ਅਸਲ 'ਚ ਤਾਂ ਗੱਲ ਇਹ ਆ, ਹੁਣ ਰੇਟ ਤਾਂ ਜਿਹੜਾ ਹੈਗਾ ਹੈਗਾ ਹੀ ਆ, ਪਤਾ ਹੀ ਆ, ਤੇ ਮੈਨੂੰ ਤਾਂ ਐ ਆ ਵੀ ਗਾਂ ਹਾੜੀ ਆਉਂਦੀ ਜਾਂਦੀ ਆ, ਤੂੜੀ ਵੇਚ ਕੇ ਅੰਦਰ ਵਿਹਲੇ ਕਰਾਂ, ਗਾਂ ਤੂੜੀ ਪਾਉਣ ਵਾਲੇ ਬਣਾਂਗੇ।
ਓਏ ਆ ਜਾ, ਬਹਿ ਜਾ ਮਗਰ ਯਾਰ, ਮੈਨੂੰ ਪਤਾ ਹੀ ਆ ਤੂੰ ਕਿਹੜੇ ਕੰਮ ਨੂੰ ਫਿਰਦਾ। ਓਏ ਆਹੀ ਕੰਮ ਨੂੰ ਤੂੰ ਭੂੰਗ ਪੁੱਛਦਾ ਫਿਰਦਾ ਸੀ ਨਾ, ਮੇਰੇ ਵੀ ਭਰ ਕੇ ਲੈ ਕੇ ਆ, ਇੱਥੋਂ ਭਰ ਲਾ ਪੰਡ। ਓਏ ਉਦੋਂ ਤਾਂ ਦਾਰੂ ਪਿੱਛੇ ਪੰਡ ਪੰਡ ਕਰਕੇ ਸਾਰੀ ਤੂੜੀ ਵੇਚ ਕੇ ਤੂੰ ਖਾ ਗਿਆ, ਹੁਣ ਪਸ਼ੂਆਂ ਨੂੰ ਪਾਉਣ ਨੂੰ ਘਰੇ ਫੰਬਾ ਨਹੀਂ, ਹੁਣ ਚੱਕੀ ਫਿਰ ਪੱਲੀ।
ਅਹ ਬਾਈ ਗੁੱਸਾ ਨਾ ਕਰੀ, ਆ ਸਾਰੀ ਤੂੜੀ ਲੈ ਜਾ ਚੱਕ ਕੇ।
ਉਹ ਸਾਰੀ ਸੂਰੀ ਨਹੀਂ ਲਿਜਾਣੀ, ਪੰਡ ਲਿਜਾਣੀ ਲੈ ਜਾ, ਤੇਰਾ ਕੀ ਪਤਾ ਇਹ ਵੀ ਸਾਰੀ ਵੇਚ ਕੇ ਦਾਰੂ ਪੀ ਜੇ, ਵੀ ਕੱਲ ਨੂੰ ਕਿਸੇ ਤੋਂ ਹੋਰ ਮੰਗ ਲਾਂਗੇ।